ਸਾਨੂੰ ਰਾਤ ਨੂੰ ਲੇਟ ਨਾਈਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਅ, ਪੁਲਿਸ ਸਟੇਸ਼ਨ ਨਈਆਂ ਵਾਲੇ ਦੇ ਏਰੀਆ 'ਚ ਇੱਕ ਫੈਮਿਲੀ ਗੋਨਿਆਣਾ ਮੰਡੀ ਜੈਤੋ ਰੋਡ ਸਾਈਡ ਤੇ ਇਨੋਵਾ ਗੱਡੀ 'ਚ ਕੋਈ ਫੈਮਿਲੀ ਫੰਕਸ਼ਨ ਜਾਂ ਵੈਡਿੰਗ ਅਟੈਂਡ ਕਰਕੇ ਆ ਰਹੇ ਸੀਗੇ, ਤੇ ਉਹਨਾਂ ਦੇ ਕਿਸੇ ਫੈਮਿਲੀ ਮੈਂਬਰ ਬੱਚੇ ਨੂੰ ਜੋ ਪਤਾ ਲੱਗਿਆ ਕੁਝ ਅਨਈਜ਼ੀਨੈਸ, ਵੋਮਿਟਿੰਗ ਟਾਈਪ ਫੀਲ ਹੋ ਰਹੀ ਸੀਗੀ, ਤੇ ਉਹਨਾਂ ਨੇ ਰੋਡ ਸਾਈਡ ਤੇ ਜਦੋਂ ਗੱਡੀ ਰੋਕੀ ਤੇ ਪਿੱਛੋਂ ਇੱਕ ਅਰਟਿਗਾ ਗੱਡੀ 'ਚ ਉਹਨਾਂ ਦੇ ਕਹਿਣ ਦੇ ਮੁਤਾਬਿਕ ਸੱਤ ਅੱਠ ਬੰਦੇ ਆਏ ਔਰ ਜੋ ਲੇਡੀਜ਼ ਸੀਗੀਆਂ ਵਿਕਟਿਮ, ਉਹਨਾਂ ਨੇ ਜਿਊਲਰੀ ਵਗੈਰਾ ਪਾਈ ਸੀ, ਤੇ ਉਹਨਾਂ ਨੂੰ ਦੇਖ ਕੇ ਉਹਨਾਂ ਨੇ ਸ- ਉਹਨਾਂ ਦੀ ਜਿਊਲਰੀ ਸਨੈਚ ਕੀਤੀ ਤੇ ਥੋੜਾ ਧੱਕਾ ਮੁੱਕੀ ਵੀ ਹੋਈ। ਤੇ ਵਿਕਟਿਮਸ ਦਾ ਕਹਿਣਾ ਹੈ ਕਿ ਇਹਨਾਂ ਨੇ ਇੱਕ ਅ, ਕਿਸੇ ਨੇ ਗਨ ਪੁਆਇੰਟ ਤੇ ਵੀ ਉਹਨਾਂ ਨਾਲ ਸਨੈਚਿੰਗ ਕੀਤੀ, ਤੇ ਉਸ ਦੇ ਤਹਿਤ ਉਹਨਾਂ ਨੇ ਆਪਣੀ ਜਿਊਲਰੀ ਕਾਫੀ ਦੱਸਦੇ ਆ ਉਹਨਾਂ ਤੋਂ ਖੋਹ ਕੇ ਲੈ ਗਏ। ਔਰ ਬੇਸਡ ਔਨ that information ਅਸੀਂ ਅੱਜ ਸਾਡੀ C I A to the team early morning ਤੋਂ ਇਸੇ ਕੇਸ ਤੇ ਲੱਗੀ ਹੋਈ ਹੈ, ਔਰ ਸਾਨੂੰ ਉਮੀਦ ਹੈ, ਕਿਉਂਕਿ ਗੱਡੀ ਦਾ ਤਾਂ ਕਲੀਅਰ ਫੁਟੇਜ ਸਾਨੂੰ ਮਿਲ ਗਈ ਹੈ ਤੇ ਵੱਖ-ਵੱਖ ਟੀਮਾਂ ਲਾਈਆਂ ਗਈਆਂ ਕਿ ਜਲਦ ਤੋਂ ਜਲਦ ਇਸ ਕੇਸ ਨੂੰ ਅਸੀਂ ਟਰੇਸ ਕਰੀਏ ਔਰ ਇਹ ਕਿਹੜੇ ਵਿਅਕਤੀ ਸੀਗੇ ਉਹਨਾਂ ਨੂੰ ਅਸੀਂ ਅਰੈਸਟ ਕਰੀਏ।
ਕਿੰਨੀ ਕੀਮਤ ਸੀ ਉਸ ਦੀ ਗੋਲਡ?
ਗੋਲਡ ਦੀ ਜੀ ਕੀਮਤ ਤਾਂ ਨਹੀਂ ਮੈਂ ਦੱਸ ਸਕਦੀ, ਬਟ ਕਿਉਂਕਿ ਉਹ ਦੱਸਦੇ ਕਿ ਵੈਡਿੰਗ ਤੋਂ ਆ ਰਹੇ ਸੀ ਔਰ ਰਾਣੀ ਹਾਰ ਵਗੈਰਾ ਦੱਸਦੇ, ਤੇ could be ਮਤਲਬ ਹੈਵੀ ਜੁਐਲਰੀ ਵੀ ਹੋ ਸਕਦੀ ਹੈ।
ਮੈਮ, ਪਰਿਵਾਰ ਕਿੱਥੇ ਦਾ ਰਹਿਣ ਵਾਲਾ ਜਿਹੜਾ?
ਪਰਿਵਾਰ ਜੀ ਪਿੱਛੋਂ ਤਾਂ ਲੋਕਲ ਹੀ ਹੈਗੇ, ਬਟ ਪਿੱਛੋਂ ਦੱਸ ਰਹੇ ਕਿ ਐਡੀਲੇਡ ਆਸਟ੍ਰੇਲੀਆ ਤੋਂ ਫੈਮਿਲੀ ਆਈ ਹੋਈ ਸੀਗੀ, ਪਰ ਇੱਥੇ ਲੋਕਲ ਹੀ, ਅ, ਮੈਨੂੰ ਨਾਂ ਭੁੱਲ ਗਿਆ, ਪਰ ਲੋਕਲ ਪੁੱਚੋ ਦਾ ਹੀ ਹੈਗਾ ਪਿੰਡ, ਚੱਕ ਬਖਤੂ, ਚੱਕ ਬਖਤੂ ਦਾ ਪਿੰਡ ਵਾਲੇ, ਹਾਂਜੀ।